ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਟਾਈਮ ਅਸੀਂ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਖੜੇ ਹਾਂ ਜੀ। ਜਿੱਦਾਂ ਆਪ ਜੀ ਨੂੰ ਪਤਾ ਜੀ, 21 ਤਰੀਕ ਦਿਨ ਵੀਰਵਾਰ ਦਾ ਜਿਹੜਾ ਗੁਰਮਤਿ ਸਮਾਗਮ ਜਿਹੜਾ ਲਚਕਾਣੀ ਨਗਰ ਦੇ ਵਿੱਚ ਰੱਖਿਆ ਗਿਆ ਜੀ। ਇਸ ਨਗਰ ਦੇ ਵਿੱਚ ਗੁਰਮਤਿ ਸਮਾਗਮ ਨੂੰ ਮੁੱਖ ਰੱਖਦੇ ਹੋਏ ਕੱਲ 21 ਤਰੀਕ ਆ ਜੀ, ਕੱਲ ਨੂੰ ਭੋਗ ਪਾਏ ਜਾਣੇ ਨੇ ਜੀ, ਗੁਰੂ ਮਹਾਰਾਜ ਪ੍ਰਕਾਸ਼ ਹੋਣਗੇ। ਆਪ ਜੀ ਨੇ ਸਾਰੇ ਭੈਣ ਭਰਾਵਾਂ ਨੇ ਪਿੰਡਾਂ ਦੇ ਵਿੱਚੋਂ, ਇਲਾਕਿਆਂ ਦੇ ਵਿੱਚੋਂ ਜ਼ਰੂਰ ਗੁਰਮਤਿ ਸਮਾਗਮ ਦੇ ਵਿੱਚ ਹਾਜ਼ਰੀ ਲਵਾਉਣੀ ਆ ਤੇ ਆ ਕੇ ਇਸ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨਾ। ਸਾਡੀ ਇਹੀ ਅਰਦਾਸ ਆ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਮਹਾਰਾਜ ਚੰਗਾ ਜੀਵਨ ਬਖਸ਼ਣ। ਤੇ ਅਸੀਂ ਸਾਰੀ ਸੰਗਤ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨੌਜਵਾਨ ਵੀਰ ਭਰਾ, ਇਲਾਕਾ ਨਿਵਾਸੀ, ਪਿੰਡ ਵਾਸੀ, ਹੋਰ ਜਿੱਥੋਂ ਜਿੱਥੋਂ ਵੀ ਤੁਸੀਂ ਭੈਣ ਭਰਾ ਇਸ ਵੀਡੀਓ ਨੂੰ ਦੇਖੋਗੇ, ਸ਼ੇਅਰ ਕਰੋਗੇ, ਤੁਹਾਡਾ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਤੇ ਤੁਸੀਂ ਕੱਲ 21 ਤਰੀਕ ਦਿਨ ਵੀਰਵਾਰ ਨੂੰ ਇਸ ਗੁਰਮਤਿ ਸਮਾਗਮ ਦੇ ਵਿੱਚ ਜ਼ਰੂਰ ਵੱਧ ਚੜ੍ਹ ਕੇ, ਅਸੀਂ ਪਹਿਲਾਂ ਵੀ ਸੰਗਤਾਂ ਨੂੰ ਬੇਨਤੀ ਕੀਤੀ ਸੀ ਵੀ ਇਲਾਕੇ ਦੇ ਵਿੱਚੋਂ ਆਲੇ ਦੁਆਲੇ 10-15 ਪਿੰਡਾਂ ਦੇ ਵਿੱਚੋਂ ਜੇ ਟਰੈਲੀਆਂ ਜਿਹੜਾ ਸੰਗਤਾਂ ਨੂੰ ਲਾਈਆਂ ਜਾਣ, ਜਿਹੜੇ ਬਜ਼ੁਰਗ ਹੁੰਦੇ ਨੇ, ਸਾਡੀਆਂ ਮਾਤਾਵਾਂ ਹੁੰਦੀਆਂ ਨੇ, ਉਹਨਾਂ ਨੂੰ ਕਈ ਵਾਰੀ ਬੱਚੇ ਲੈ ਕੇ ਨਹੀਂ ਆਉਂਦੇ, ਬਿਜ਼ੀ ਹੁੰਦੇ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਜਿਹੜੀ ਸਾਡੀਆਂ ਮਾਤਾਵਾਂ ਨੇ, ਬਜ਼ੁਰਗ ਨੇ, ਉਹ ਇਸ ਗੁਰਮਤਿ ਸਮਾਗਮ ਦਾ ਲਾਹਾ ਪ੍ਰਾਪਤ ਕਰ ਸਕਣ। ਜਿੱਦਾਂ ਕੀਰਤਨੀ ਜਥੇ ਜਿਹੜਾ ਢਾਡੀ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਵੀ ਹੋਣਗੇ, ਭਾਈ ਜੋਗਿੰਦਰ ਸਿੰਘ ਰਿਆੜ ਜੀ ਨੇ ਸਵੇਰੇ 10 ਵਜੇ ਤੋਂ ਲੈ ਕੇ 11 ਵਜੇ ਤੱਕ ਕੀਰਤਨ ਕਰਨਾ। 10 ਵਜੇ ਤੋਂ ਪਹਿਲਾਂ, 8 ਵਜੇ ਤੋਂ ਲੈ ਕੇ 10 ਵਜੇ ਤੱਕ ਤਿੰਨ ਜਥੇ ਨੇ ਜਿਹੜੇ ਉਹ ਕੀਰਤਨ ਕਰਨਗੇ। 8 ਵਜੇ ਸਮਾਗਮ ਸ਼ੁਰੂ ਹੋਣਾ ਜੀ ਸਵੇਰੇ। ਉਸ ਤੋਂ ਬਾਅਦ 11 ਵਜੇ ਤੋਂ ਬਾਅਦ ਲਾਂਡਰਾਂ ਵਾਲਾ ਜਥਾ ਜੀ, ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ। ਉਸ ਤੋਂ ਬਾਅਦ ਬਾਬਾ ਗੁਲਾਬ ਸਿੰਘ ਜੀ ਨੇ ਚਮਕੌਰ ਸਾਹਿਬ ਵਾਲੇ, ਐਦਾਂ ਹੀ ਸੰਤ ਬਾਬਾ ਭੁਪਿੰਦਰ ਸਿੰਘ ਜੀ ਨੇ ਜਰਗ ਵਾਲੇ, ਐਦਾਂ ਹੀ ਆਪਣੇ ਸੰਤ ਮਹਾਂਪੁਰਸ਼ ਲੰਗਰ ਵਾਲੇ ਬਾਬਾ ਜੀ ਜੋਤੀ ਸਰੂਪ ਤੋਂ, ਐਦਾਂ ਹੀ ਹੋਰ ਸੰਤ ਸਮਾਜ ਰਾੜਾ ਸਾਹਿਬ ਤੋਂ, ਆਲੋਵਾਲ ਸਾਹਿਬ ਤੋਂ, ਦਵਲਾਨ ਸਾਹਿਬ ਤੋਂ, ਰੋੜੇਵਾਲ ਸਾਹਿਬ ਤੋਂ, ਵੱਖ-ਵੱਖ ਚੱਪੜ ਤੋਂ ਬਾਬਾ ਜੀ ਸਾਡੇ ਸਤਿਕਾਰਯੋਗ, ਜਿਨ੍ਹਾਂ ਨੇ ਹਮੇਸ਼ਾ ਹੀ ਸਾਡੀ ਜਿਹੜੀ ਮਦਦ ਕੀਤੀ ਇਸ ਕਾਰਜ ਦੇ ਵਿੱਚ, ਸਪੋਰਟ ਕੀਤੀ, ਪ੍ਰੈਕਟੀਕਲੀ ਸਾਡੇ ਨਾਲ ਜਿਹੜੇ ਖੜੇ, ਤੁਹਾਡਾ ਅਸੀਂ ਸਾਰਿਆਂ ਦੀ ਧੰਨਵਾਦ ਕਰਦੇ ਹਾਂ ਜੀ। ਪਰ ਤੁਸੀਂ ਸਾਰੇ ਭੈਣ ਭਰਾਵਾਂ ਨੇ ਜਿਹੜਾ ਇਸ ਗੁਰਮਤਿ ਸਮਾਗਮ 'ਚ ਆ ਕੇ ਹਿੱਸਾ ਲੈਣਾ, ਤਾਂ ਜੋ ਆਪਾਂ ਅਗਲੀ ਵਾਰੀ ਨੂੰ ਹੋਰ ਕੁਝ ਵੱਡਾ, ਹੋਰ ਵੱਡਾ ਗੁਰਮਤਿ ਸਮਾਗਮ ਕਰਾਉਣ ਦੀ ਕੋਸ਼ਿਸ਼ ਕਰੀਏ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਆ, ਆਪਾਂ ਇਸ ਵਾਰੀ ਵੀ ਜਿਹੜਾ ਅੰਮ੍ਰਿਤ ਵਾਲੇ ਪ੍ਰਾਣੀ, ਅੰਮ੍ਰਿਤ ਵਾਲੀਆਂ ਸਾਡੀਆਂ ਭੈਣਾਂ, ਬੱਚਿਆਂ ਨੂੰ ਤਿਆਰ ਕਰ ਸਕੀਏ। ਅਗਲੇ ਸਾਲ ਆਪਾਂ ਬਾਟਾ ਵੀ ਤਿਆਰ ਕਰ ਸਕੀਏ ਇਸ ਦਿਨ। ਮਹਾਰਾਜ ਐਸੀ ਤਾਕਤ ਦੇਣ, ਕੋਈ ਐਸੀ ਖੇਡ ਖੇਡਣ ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ। ਹਾਂਜੀ ਸੰਗਤ ਜੀ, ਬਿਜਲੀ ਜਿਹੜਾ ਚਲੀ ਗਈ ਜੀ ਕਿਸੇ ਕਾਰਨ, ਤੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਸਾਰੇ ਭੈਣ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ। ਔਰ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਜਿਹੜੇ ਭੈਣ ਭਰਾ ਭਾਦਸੋਂ ਵਾਲੇ ਪਾਸਿਓਂ, ਲੁਧਿਆਣੇ ਵਾਲੇ ਪਾਸਿਓਂ ਆਉਣਾ ਚਾਹੁੰਦੇ ਨੇ, ਉਹ ਖੰਨੇ ਤੋਂ ਜਿਹੜਾ ਮੁੜ ਕੇ ਇੱਧਰ ਨੂੰ ਪਹੁੰਚ ਸਕਦੇ ਨੇ, ਖੰਨੇ ਤੋਂ ਅਮਲੋਹ, ਅਮਲੋਹ ਤੋਂ ਭਾਦਸੋਂ। ਔਰ ਜਿਹੜੇ ਵੀਰ ਪਟਿਆਲੇ ਤੋਂ ਆਉਣਾ ਚਾਹੁੰਦੇ ਨੇ, ਉਹ ਪਟਿਆਲੇ ਜਿਹੜਾ ਕਿਹੜਾ ਥਾਪਰ ਯੂਨੀਵਰਸਿਟੀ ਦੇ ਕੋਲੋਂ ਇਹ ਭਾਦਸੋਂ ਰੋਡ ਮੁੜਦਾ ਜੀ, ਔਰ 5-6 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਇਹ ਲਚਕਾਣੀ ਪਿੰਡ ਆ। ਪਰਲੇ ਪਾਸੇ ਲਾਅ ਯੂਨੀਵਰਸਿਟੀ ਆ ਜੀ, ਇੱਧਰਲੇ ਪਾਸੇ ਗੁਰਮਤਿ ਸਮਾਗਮ ਆ ਜੀ। ਜੀਓ ਆਇਆਂ ਨੂੰ, ਧੰਨਵਾਦ ਜੀ। ਕੋਈ ਗਲਤੀ ਹੋਵੇ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।